ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਖੂਬੀ ਵੀ ਹੁੰਦੀ ਹੈ ਤੇ ਕੋਈ ਨਾ ਕੋਈ ਕਮਜ਼ੋਰੀ ਵੀ ਹੁੰਦੀ ਹੈ, ਪਰ ਟਾਈਮ ਆਉਣ 'ਤੇ ਖੂਬੀ ਤੇ ਕਮਜ਼ੋਰੀ ਦੋਨੋਂ ਹੀ ਕੰਮ ਆਉਂਦੀਆਂ ਨੇ। ਐਸੇ ਟੌਪਿਕ 'ਤੇ ਅੱਜ ਮੈਂ ਤੁਹਾਡੇ ਲਈ ਫਿਰ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇਸ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ ਅਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਦੋਸਤੋ, ਇਹ ਕਹਾਣੀ ਹੈ ਦੋ ਮਟਕਿਆਂ ਦੀ। ਇੱਕ ਮਟਕਾ ਸੀ ਫੁੱਟਿਆ ਹੋਇਆ ਤੇ ਇੱਕ ਮਟਕਾ ਸੀ ਸਾਬਤਾ। ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ, ਉਹਦੇ ਕੋਲ ਦੋ ਮਟਕੇ ਸੀ, ਇੱਕ ਫੁੱਟਿਆ ਹੋਇਆ ਸੀ, ਇੱਕ ਸਾਬਤਾ ਸੀਗਾ। ਜਿਹੜਾ ਫੁੱਟਿਆ ਹੋਇਆ ਸੀ ਉਹਦੇ ਵਿੱਚ ਤਰੇੜਾਂ ਸੀ। ਕਿਸਾਨ ਸਵੇਰੇ ਉੱਠ ਕੇ ਨਦੀ ਤੋਂ ਮਟਕੇ ਭਰ ਕੇ ਲੈ ਕੇ ਆਉਂਦਾ। ਜਿਹੜਾ ਤਾਂ ਸਾਬਤਾ ਮਟਕਾ ਸੀ ਉਹ ਤਾਂ ਸਾਫ਼ ਸੁਥਰਾ ਘਰੇ ਆਉਂਦਾ, ਬਿਲਕੁਲ ਵੀ ਪਾਣੀ ਨਹੀਂ ਡੁੱਲਦਾ ਸੀ। ਤੇ ਜਿਹੜਾ ਫੁੱਟਿਆ ਮਟਕਾ ਸੀਗਾ ਉਹਦੇ 'ਚੋਂ ਪਾਣੀ ਰਿਸਦਾ ਰਿਸਦਾ ਉਹ ਅੱਧਾ ਹੀ ਰਹਿ ਜਾਂਦਾ ਸੀ। ਤੇ ਜਦੋਂ ਘਰੇ ਆਉਂਦਾ ਤੇ ਮਟਕੇ ਨੂੰ ਬੜਾ ਸ਼ਰਮਿੰਦਗੀ ਹੁੰਦੀ ਵੀ ਮੈਂ ਤਾਂ ਅੱਧੇ ਹੀ ਰਹਿ ਜਾਂਦਾ, ਮੇਰੇ ਨਾਲ ਦਾ ਮਟਕਾ ਤਾਂ ਪੂਰਾ ਆਉਂਦਾ। ਤੇ ਉਹ ਟੁੱਟਿਆ ਮਟਕਾ ਸੋਚਦਾ ਕਿ ਮੈਂ ਮੇਰੇ ਮਾਲਕ ਨੂੰ ਸੁੱਖ ਵੀ ਨਹੀਂ ਦੇ ਪਾਉਂਦਾ, ਮੇਰਾ ਮਾਲਕ ਇੰਨਾ ਔਖਾ ਹੋ ਕੇ ਪਾਣੀ ਲੈ ਕੇ ਆਉਂਦਾ ਤੇ ਉਹ ਵੀ ਮੈਂ ਉਹਨੂੰ ਪੂਰਾ ਫਲ ਨਹੀਂ ਦੇ ਪਾਉਂਦਾ। ਅਤੇ ਇਹ ਐਵੇਂ ਹੀ ਚੱਲਦਾ ਰਿਹਾ। ਅਤੇ ਇੱਕ ਦਿਨ ਜਦੋਂ ਕਿਸਾਨ ਮਟਕੇ 'ਚੋਂ ਪਾਣੀ ਭਰ ਕੇ ਲੈ ਕੇ ਆ ਰਿਹਾ ਸੀ, ਜਦੋਂ ਉਹਨੇ ਮਟਕੇ ਘਰੇ ਰੱਖੇ ਤੇ ਅੱਧੇ ਫੁੱਟੇ ਮਟਕਾ ਜਦੋਂ ਉਦਾਸ ਸੀ, ਤਾਂ ਕਿਸਾਨ ਨੇ ਮਟਕੇ ਨੂੰ ਪੁੱਛਿਆ ਵੀ ਕੀ ਗੱਲ ਹੈ, ਤੂੰ ਦੁਖੀ ਕਿਉਂ ਹੈ? ਤਾਂ ਉਹ ਫੁੱਟਿਆ ਮਟਕਾ ਕਹਿੰਦਾ, ਮਾਲਕ, ਤੁਸੀਂ ਮੈਨੂੰ ਇੰਨੀ ਮਿਹਨਤ ਨਾਲ ਐਡੀ ਦੂਰ ਭਾਰ ਮੇਰਾ ਚੱਕ ਕੇ ਲੈ ਕੇ ਜਾਂਦੇ ਹੋ ਤੇ ਮੈਂ ਫੁੱਟਿਆ ਹੋਇਆ, ਮੇਰੀ ਐਡੀ ਕਿਸਮਤ ਮਾੜੀ, ਮੈਂ ਤੁਹਾਨੂੰ ਸੁੱਖ ਵੀ ਨਹੀਂ ਦੇ ਸਕਦਾ। ਇਹ ਸੁਣ ਕੇ ਕਿਸਾਨ ਕਹਿੰਦਾ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਤੋਂ ਫਿਰ ਵੀ ਖੁਸ਼ ਹਾਂ, ਤੂੰ ਮੇਰੇ ਬਹੁਤ ਕੰਮ ਆਉਣਾ, ਤੂੰ ਸਵੇਰੇ ਮੇਰੇ ਨਾਲ ਚੱਲੀ ਤਾਂ ਫਿਰ ਮੈਂ ਤੈਨੂੰ ਇੱਕ ਚੀਜ਼ ਦਿਖਾਵਾਂਗੀ। ਇਹ ਸੁਣ ਕੇ ਮਟਕਾ ਕਹਿੰਦਾ, ਠੀਕ ਹੈ ਮਾਲਕ ਜੀ। ਅਤੇ ਦੂਜੇ ਦਿਨ ਜਦੋਂ ਸਵੇਰ ਹੋਈ, ਕਿਸਾਨ ਨੇ ਕੀ ਕੀਤਾ, ਦੋਨੇ ਮਟਕਾਂ ਨੂੰ ਨਦੀ ਤੋਂ ਭਰਨ ਵਾਸਤੇ ਲੈ ਗਿਆ। ਜਦੋਂ ਉਹ ਭਰ ਕੇ ਵਾਪਸ ਆ ਰਿਹਾ ਸੀਗਾ ਤਾਂ ਉਸ ਕਿਸਾਨ ਨੇ ਫੁੱਟੇ ਮਟਕੇ ਨੂੰ ਕਿਹਾ, ਹੁਣ ਐਂ ਕਰ, ਆਪਦੇ ਥੱਲੇ ਦੇਖ ਧਿਆਨ ਨਾਲ ਤੇ ਧਿਆਨ ਨਾਲ ਦੇਖਦਾ ਹੀ ਜਾਈਂ। ਤੇ ਜਦੋਂ ਟੁੱਟੇ ਹੋਏ ਮਟਕੇ ਨੇ ਆਪਦੇ ਥੱਲੇ ਦੇਖਿਆ ਤੇ ਮਟਕਾ ਤਾਂ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਟੁੱਟਿਆ ਹੋਇਆ ਮਟਕਾ ਜਿਹੜੇ ਪਾਸੇ ਹੁੰਦਾ ਸੀ ਉਸ ਮਟਕੇ ਵਾਲੇ ਪਾਸੇ ਇੰਨੇ ਫੁੱਲ ਸੀ, ਐਡੇ ਸੋਹਣੇ ਰੰਗ ਬਿਰੰਗੇ, ਇੰਨਾ ਸੋਹਣਾ ਘਾਹ ਸੀ, ਐਡਾ ਸੋਹਣਾ ਰਸਤਾ ਬਣਿਆ ਹੋਇਆ ਸੀ। ਅਤੇ ਜਿਹੜਾ ਸਾਬਤਾ ਮਟਕਾ ਸੀ ਉਹ ਵੀ ਦੇਖ ਕੇ ਹੈਰਾਨ ਹੋ ਗਿਆ। ਤੇ ਜਦੋਂ ਘਰ ਆਇਆ, ਕਿਸਾਨ ਨੇ ਫੁੱਟੇ ਮਟਕੇ ਨੂੰ ਪੁੱਛਿਆ, ਹਾਂ ਹੁਣ ਦੱਸ, ਹੁਣ ਤੂੰ ਖੁਸ਼ ਹੈ? ਤੂੰ ਦੇਖ ਲੈ ਤੂੰ ਕਿੰਨਾ ਚੰਗਾ ਕੰਮ ਕਰਿਆ। ਤਾਂ ਉਹ ਫੁੱਟਿਆ ਮਟਕਾ ਕਹਿੰਦਾ, ਨਹੀਂ, ਮੈਂ ਹਜੇ ਵੀ ਖੁਸ਼ ਨਹੀਂ, ਮੇਰਾ ਪਾਣੀ ਐਂ ਡੁੱਲ ਜਾਂਦਾ। ਫਿਰ ਕਿਸਾਨ ਨੇ ਉਹਨੂੰ ਸਮਝਾਇਆ ਕਿ ਤੂੰ ਮੇਰੇ ਵਾਸਤੇ ਵੀ ਸਹਾਰਾ ਦਿੰਦਾ, ਪਰ ਜਿਹੜਾ ਤੂੰ ਫੁੱਟਿਆ ਹੁੰਦਾ ਉਹ ਤੂੰ ਜ਼ਮੀਨ ਨੂੰ ਪਾਣੀ ਦਿੰਦਾ, ਉਹਦੇ ਨਾਲ ਪੌਦੇ ਉੱਗਰਦੇ ਹੈ ਤੇ ਉਹ ਜਿਹੜੇ ਫੁੱਲ ਉੱਗਰਦੇ ਆ ਉਹ ਲੋਕਾਂ ਦੇ ਕਿੰਨੇ ਕੰਮ ਆਉਂਦੇ ਹੈ ਤੇ ਹਰਿਆਲੀ ਵੀ ਵੱਧਦੀ ਹੈ ਤੇ ਲੋਕਾਂ ਨੂੰ ਆਕਸੀਜਨ ਵੀ ਮਿਲਦੀ ਹੈ ਤੇ ਵਾਤਾਵਰਨ ਵੀ ਸੋਹਣਾ ਬਣਦਾ। ਤਾਂ ਇਹ ਸੁਣ ਕੇ ਉਹ ਜਿਹੜਾ ਫੁੱਟਿਆ ਘੜਾ ਹੁੰਦਾ ਉਹ ਥੋੜ੍ਹਾ ਆਪਦੇ ਦਿਲ ਨੂੰ ਤਸੱਲੀ ਜਿਹੀ ਮਿਲਦੀ ਹੈ ਤੇ ਖੁਸ਼ ਹੋ ਜਾਂਦਾ। ਤੇ ਦੂਜਾ ਜਿਹੜਾ ਸਾਬਤਾ ਮਟਕਾ ਹੁੰਦਾ ਉਹਨੂੰ ਵੀ ਜੈਲਸੀ ਹੁੰਦੀ ਵੀ ਮੈਂ ਵੀ ਕਾਸ਼ ਫੁੱਟਿਆ ਹੁੰਦਾ, ਵੀ ਇਹ ਕਿੰਨੇ ਕੰਮ ਆਉਂਦਾ, ਮੈਂ ਤਾਂ ਸਿਰਫ ਪਾਣੀ ਲੈ ਕੇ ਆਉਣਾ। ਤਾਂ ਉਸ ਨੂੰ ਸ਼ਰਮਿੰਦਗੀ ਹੁੰਦੀ ਹੈ ਦੂਜੇ ਮਟਕੇ ਨੂੰ ਵੀ। ਤੇ ਕਿਸਾਨ ਦੀ ਗੱਲ ਤੋਂ ਫੁੱਟੇ ਮਟਕੇ ਨੂੰ ਸਮਝ ਆਉਂਦਾ ਹੈ ਕਿ ਕਮਜ਼ੋਰੀ ਵੀ ਆਪਦੀ ਇੱਕ ਤਾਕਤ ਹੁੰਦੀ ਹੈ।
ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ, ਜੇਕਰ ਕਿਸੇ ਦੇ ਵਿੱਚ ਕੋਈ ਵੀ ਕਮਜ਼ੋਰੀ ਹੈ ਤਾਂ ਉਹਨੂੰ ਇੱਕ ਖੂਬੀ ਵਜੋਂ ਹੀ ਯੂਜ਼ ਕਰੋ, ਕਿਉਂਕਿ ਜਿਹੜੀ ਉਹ ਕਮਜ਼ੋਰੀ ਹੈ ਕਿਤੇ ਨਾ ਕਿਤੇ ਆਪਣੀ ਖੂਬੀ ਬਣ ਕੇ ਸਾਹਮਣੇ ਆਉਂਦੀ ਹੈ। ਦੋਸਤੋ, ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।